ਦੇਖੋ ਜੀ, ਰਹਾਇਸ਼ ਭਾਵੇਂ ਕਿਤੇ ਕੋਈ ਰੱਖੋ ਨਾ ਰੱਖੋ, ਮੈਂ ਤੁਹਾਨੂੰ ਆਪਣੀ ਗੱਲ ਸੁਣਾਉਣਾ ਹੈ। ਗਿੱਦੜਬਾਹਾ 'ਚ ਅੱਜ ਵੀ ਮੇਰੀ ਰਹਾਇਸ਼ ਨਹੀਂ ਹੈ, ਮੈਂ ਮੁਕਤਸਰ ਰਹਿੰਦਾ, ਲੇਕਿਨ ਗਿੱਦੜਬਾਹਾ ਦੇ ਲੋਕ ਮੈਨੂੰ ਆਪਣਾ ਸਮਝਦੇ ਹੈ ਔਰ ਉਹਨਾਂ ਨੂੰ ਇਹ ਲੱਗਦਾ ਕਿ ਜਦੋਂ ਅਸੀਂ ਇਹਨੂੰ ਬੁਲਾਵਾਂਗੇ ਉਦੋਂ ਪਹੁੰਚ ਜਾਏਗਾ। ਰਹਾਇਸ਼ ਦਾ ਇੱਕ ਸੁਨੇਹਾ ਹੁੰਦਾ ਕਿ ਮੈਂ ਤੁਹਾਡੇ ਕੋਲ ਹਾਂ। ਬੇਸਿਕਲੀ ਰਹਾਇਸ਼ ਉੱਥੇ ਰੱਖ ਲਓ ਚਾਹੇ ਚੰਡੀਗੜ੍ਹ ਰੱਖ ਲਓ, ਲੋਕਾਂ ਦੇ ਨਾਲ ਸਰਕਾਰ ਦੀ ਕਨੈਕਟੀਵਿਟੀ ਹੋਣੀ ਚਾਹੀਦੀ ਹੈ, ਲੋਕਾਂ ਦੇ ਜਿਹੜੇ ਇਸ਼ੂਜ਼ ਹੈ ਉਹ ਐਡਰੈਸ ਹੋਣੇ ਚਾਹੀਦੇ ਹੈ, ਨਾ ਕਿ ਰਹਾਇਸ਼ ਉੱਥੇ ਮੈਂ ਸ਼ਿਫਟ ਕਰ ਲਈ, ਹੁਣ ਮੈਂ Jalandhar ਵੈਸਟ 'ਚ ਰਹਾਇਸ਼ ਕਰ ਲਾਂਗਾ, ਫਿਰ ਮੈਨੂੰ ਲੋਕ ਵੋਟਾਂ ਪਾ ਦੇਣਗੇ। ਇੱਦਾਂ ਲੋਕ ਹੁਣ ਬਹੁਤ ਸਿਆਣੇ ਹੋ ਗਏ। ਇੱਦਾਂ ਜੇ ਵੋਟਾਂ ਪੈਂਦੀਆਂ ਹੁਣ ਫਿਰ ਤਾਂ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਅਗਲੇ ਛੇ ਹੋਰ ਬਾਈ ਇਲੈਕਸ਼ਨ ਹੈ, ਛੇ ਹੋਰ ਰਿਹਾਇਸ਼ਾਂ ਰੱਖਣੀਆਂ ਪੈਣੀਆਂ ਆਪਦੀਆਂ। ਸੋ ਮੈਨੂੰ ਲੱਗਦਾ rather than doing all this things ਕਿ ਮੈਂ ਉੱਥੇ ਰਿਹਾਇਸ਼ ਰੱਖ ਲਈ, ਉੱਥੇ ਰਿਹਾਇਸ਼ ਰੱਖ ਲਈ, ਮੁੱਖ ਮੰਤਰੀ ਸਾਹਿਬ ਡਿਲੀਵਰ ਕਰਨ, ਭਾਵੇਂ ਦਫ਼ਤਰ 'ਚ ਬੈਠੇ ਡਿਲੀਵਰ ਕਰਨ।
ਇੱਕ BJP ਕੋਰ ਕਮੇਟੀ ਦੀ ਬੈਠਕ ਹੋਈ ਹੈ, ਉਸ ਦੇ ਵਿੱਚ Sunil Jakhar ਨੇ ਸਵਾਲ ਚੁੱਕੇ ਨੇ। ਉਹ ਕਹਿੰਦੇ ਕਿ Ludhiana ਸੀਟ ਤੇ ਜਿਹੜੀ ਅ, Bathinda ਸੀਟ ਹੈ, ਇੱਥੇ ਕੰਪਰੋਮਾਈਜ਼ ਹੋਇਆ ਸੀਗਾ। ਕਿਵੇਂ ਦੇਖਦੇ ਹੋ?
ਪਤਾ ਨਹੀਂ, ਹੁਣ ਮੈਂ ਤਾਂ ਸੁਣਿਆ ਨਹੀਂ ਇਹ। ਤੁਸੀਂ ਕਹਿ ਰਹੇ ਹੋ, ਰੋਜ਼ ਨਵੀਂ ਕਹਾਣੀ ਪੁੱਛ ਕੇ ਲਿਆਉਣਾ ਕਿਤੋਂ ਨਾ ਕਿਤੋਂ ਮਾਂ ਦਾ ਸ਼ੇਰਾ।
ਇਹ ਤਾਂ ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ।
ਇਹ ਪ੍ਰੈਸ ਕਾਨਫਰੰਸ ਕੀਤੀ ਹੈ?
ਹਾਂਜੀ।
ਮੈਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਪਤਾ ਨਹੀਂ ਲੱਗਿਆ ਪ੍ਰੈਸ ਕਾਨਫਰੰਸ ਕੀਤੀ ਹੈ।
ਜੀ।
ਜੇ ਇਸ ਤਰ੍ਹਾਂ ਦੀ ਕੋਈ ਪ੍ਰੈਸ ਕਾਨਫਰੰਸ ਕੀਤੀ ਹੈ ਤਾਂ ਫਿਰ ਉਹਦਾ ਜਵਾਬ ਦੇ ਦਿਆਂਗੇ।
ਇੱਕ Bandi Singh ਹੈ।
ਬੰਦੀ ਸਿੰਘਾਂ ਲੈ ਕੇ Ravneet ਬਿੱਟੂ ਨੇ ਕਿਹਾ ਹੈ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ, ਪਹਿਲਾਂ ਵਿਰੋਧ ਕਰਦੇ ਸਨ ਤੇ ਅਮਿਤ ਹੁਣ ਅੰਮ੍ਰਿਤਪਾਲ ਨੂੰ ਲੈ ਕੇ ਕਹਿੰਦੇ ਘਰਦਿਆਂ ਨੂੰ ਮਿਲਣ ਜਾ ਰਹੇ ਨੇ ਰਵਨੀਤ ਬਿੱਟੂ। ਕੀ ਲੱਗਦਾ BJP ਦੀ ਪਾਲਿਸੀ?
ਦੇਖੋ, ਗੱਲ ਇਹ ਹੈ ਕਿ ਜਿੱਥੋਂ ਤੱਕ ਬੰਦੀ ਸਿੱਖਾਂ ਦਾ ਸਵਾਲ ਹੈ, ਅਸੀਂ ਤਾਂ ਪਹਿਲਾਂ ਹੀ ਵੀ ਕਹਿੰਦੇ ਸੀ ਕਿ ਕਨਸਟੀਟਿਊਸ਼ਨ ਦੇ ਮੁਤਾਬਕ, ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਹਰ ਵਿਅਕਤੀ ਨੂੰ ਲਿਬਰਟੀ ਹੋਣੀ ਚਾਹੀਦੀ ਹੈ, ਹਰ ਵਿਅਕਤੀ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ, ਜਿਸ ਵਿਅਕਤੀ ਦਾ ਜੋ ਵੀ ਹਿਊਮਨ ਰਾਈਟਸ ਵੈਲਿਊ ਦੀ ਕਦਰ ਹੋਣੀ ਚਾਹੀਦੀ ਹੈ। ਬਿੱਟੂ ਜੀ ਕੀ ਕਹਿੰਦੇ ਹੈ? ਅੱਜ ਤੋਂ ਮਹੀਨਾ ਪਹਿਲਾਂ ਬਿੱਟੂ ਜੀ ਇਹ ਕਹਿੰਦੇ ਸੀ ਕਿ ਰਾਹੁਲ ਗਾਂਧੀ ਮੈਨੂੰ ਮਜਬੂਰ ਕਰ ਰਿਹਾ ਬੰਦੀ ਸਿੱਖਾਂ ਨੂੰ ਰਿਹਾਈ ਵਾਸਤੇ। ਮੈਨੂੰ ਇਹ ਕਹਿ ਰਿਹਾ ਕਿ ਬੰਦੀ ਸਿੱਖਾਂ ਨੂੰ ਮਾਫ ਕਰ ਦਿਓ, ਮੈਂ ਆਪਣੇ ਪਿਤਾ ਦੇ ਕਾਤਲਾਂ ਨੂੰ ਮਾਫ ਕਰਤਾ ਤੇ ਬਿੱਟੂ ਜੀ ਤੁਸੀਂ ਵੀ ਇਸ ਗੱਲ ਨੂੰ ਛੱਡ ਦਿਓ। ਇਸ ਗੱਲ ਤੋਂ ਦੁਖੀ ਹੋ ਕੇ ਮੈਂ Congress ਪਾਰਟੀ ਛੱਡੀ ਹੈ। ਹੁਣ ਉਹ ਕਹਿ ਰਹੇ ਕਿ ਮੈਨੂੰ ਕੋਈ ਇਤਰਾਜ਼ ਨਹੀਂ। ਕੋਈ BJP ਦਾ ਹੋਰ ਮੋਟਿਵ ਹੋਏਗਾ ਪੋਲਰਾਈਜੇਸ਼ਨ ਕਰਨ ਦਾ, ਕੋਈ ਹੋਰ ਏਜੰਡਾ ਹੋਏਗਾ ਲੋਕਾਂ ਨੂੰ ਵੰਡਣ ਦਾ, Punjab ਦੇ ਲੋਕਾਂ ਨੂੰ। ਇਹ ਕਿਤੋਂ ਨਾ ਕਿਤੇ ਕਿਸੇ ਏਜੰਸੀ ਨੇ ਕਿਹਾ ਹੋਣਾ, because Bittu don't have that ਕਿ ਕਿਉਂਕਿ ਮਹੀਨਾ ਪਹਿਲਾਂ ਕੁਝ ਹੋਰ, ਹੁਣ ਕੁਝ ਹੋਰ। I think ਇਹ ਜਿਹੜਾ ਬਿਆਨ ਬਿੱਟੂ ਨੇ ਦਿੱਤਾ ਹੋਣਾ, ਉਹ ਕਿਸੇ ਨੇ ਕਿਹਾ ਹੋਣਾ ਭਾਈ ਕਿ ਏਜੰਸੀਜ਼ ਨੇ ਕਿਹਾ ਹੋਣਾ ਵੀ ਤੈਨੂੰ ਤਾਂ ਸਿੱਖ ਵੀ ਸਿੱਖ ਨਹੀਂ ਮੰਨਦੇ। ਸੋ ਕੁਝ ਨਾ ਕੁਝ ਐਸਾ ਬਿਆਨ ਦੇ ਜਿਹਦੇ ਨਾਲ ਆਪਾਂ ਕੱਲ੍ਹ ਨੂੰ ਜਾ ਕੇ, ਔਰ ਪਤਾ ਨਹੀਂ ਕੀ ਏਜੰਡਾ ਹੈ, ਰੱਬ ਜਾਣਦਾ ਇਹਦੇ ਪਿੱਛੇ, ਪਰ ਮੈਨੂੰ ਲੱਗਦਾ ਕਿ ਇਹਦੇ ਵਿੱਚ ਬਹੁਤ ਵੱਡਾ ਇੱਕ ਛੁਪਿਆ ਜਿਹੜਾ ਏਜੰਡਾ BJP ਦਾ ਹੋ ਸਕਦਾ ਹੈ ਸਿੱਖ ਭਾਈਚਾਰੇ ਨੂੰ ਖਰਾਬ ਕਰਨ ਵਾਸਤੇ ਔਰ Hindu ਤੇ ਸਿੱਖਾਂ ਦੇ ਵਿੱਚ ਪਾੜ ਪਾਉਣ ਵਾਸਤੇ।
ਇੱਕ ਸ਼ੇਰ ਸਿੰਘ ਘੁਬਾਇਆ ਜੀ ਨੂੰ ਲੈ ਕੇ ਕੀ ਕਹਿਣਾ ਤੁਹਾਡਾ, ਕਿਉਂਕਿ ਉਹਨਾਂ ਦੀ ਵੀਡੀਓ ਇੱਕ ਆਮ ਆਦਮੀ ਪਾਰਟੀ ਨੇ ਉੱਤੇ ਸਵਾਲ ਚੁੱਕੇ ਨੇ, ਜਿਹੜੀ ਵੋਟਰਾਂ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤਾ ਹੈ।
ਕਿਹੜੀ ਵੀਡੀਓ?
ਹਾਂ,
ਜਿਹਨਾਂ ਨੇ ਵੋਟਾਂ ਨਹੀਂ ਪਾਈਆਂ ਉਹਨੂੰ ਦੇਖ ਲਾਂਗੇ, ਇਦਾਂ ਦੀ ਕੋਈ ਵੀਡੀਓ ਇੱਕ ਸਾਹਮਣੇ ਆਈ।
ਉਹ ਕਹਿੰਦੇ ਜਿਹਨਾਂ ਨੇ ਵੋਟਾਂ ਨਹੀਂ ਪਾਈਆਂ।
ਉਹ ਯਾਰ ਪਤਾ ਨਹੀਂ ਉਹਨੇ ਵਿਚਾਰੇ ਨੇ, ਗਰੀਬ ਨੇ, ਇੱਥੇ ਰੋਜ਼ ਸਾਨੂੰ ਲੋਕ ਦਬਕੇ ਮਾਰੀ ਜਾਂਦੇ ਵੀ ਤੈਨੂੰ ਵੇਖ ਲਾਂਗੇ, ਉਹ ਤਾਂ ਵੋਟਾਂ ਨੂੰ ਵਾਲੇ ਨੂੰ ਕਹੀ ਜਾਂਦੇ ਆ।
ਇੱਕ ਸਰ ਲੁਧਿਆਣੇ ਦੇ ਵਿੱਚ ਨਾ ਬਿਜਲੀ ਦਾ ਬਹੁਤ ਇਸ਼ੂ ਆ, ਲਾਈਟ ਹੀ ਨਹੀਂ ਆ ਰਹੀ ਪੂਰੇ ਲੁਧਿਆਣੇ ਵਿੱਚ ਬੁਰਾ ਹਾਲ
ਬਿਜਲੀ ਦੀ ਕੱਟ ਪੰਜ ਪੰਜ ਦਿਨ ਹੋ ਗਏ ਲਾਈਟ ਨਹੀਂ ਆ ਰਹੀ।
ਮੇਰੀ ਮੇਰੀ ਦੋ ਵਾਰ ਤਿੰਨ ਵਾਰ ਸੀਐਮਡੀ ਚੇਅਰਮੈਨ ਜਿਹੜਾ ਹੈਗਾ, ਹੁਣੇ ਪੰਜ ਮਿੰਟ ਪਹਿਲਾਂ ਵੀ ਗੱਡੀ 'ਚ ਬੈਠੇ ਨੇ, ਮੈਂ ਚੇਅਰਮੈਨ ਨਾਲ ਇਨ ਟੱਚ ਹੈਗਾ।
ਹੋਇਆ ਪਿਆ।
ਉਹ ਕਹਿੰਦੇ ਸੀ ਕੋਈ ਅੰਡਰਗਰਾਉਂਡ ਸਾਡੀ ਕੇਬਲ ਜਿਹੜੀ ਹੈ ਉਹ ਖਰਾਬ ਹੋ ਗਈ ਹੈ ਯੂਨੀਵਰਸਿਟੀ ਕੋਲੋਂ, ਸਾਨੂੰ ਕਾਫੀ ਦਿੱਕਤ ਆ ਰਹੀ ਹੈ ਬੇਸਿਕਲੀ। ਹਾਂ, ਸੋ ਕੱਲ੍ਹ ਵੀ ਸਾਰਾ ਜਿਹੜੇ ਲੋਕ ਸੀ ਉਹ ਪਰੇਸ਼ਾਨ ਸੀ। ਅਠਾਰਾਂ ਅਠਾਰਾਂ ਘੰਟੇ ਦਾ ਕੱਟ ਹੈ Ludhiana ਸ਼ਹਿਰ ਦੇ ਵਿੱਚ। ਇਹਦੇ ਤੋਂ ਪਤਾ ਲੱਗਦਾ ਵੀ ਸਰਕਾਰ ਹੁਣ Jalandhar ਚੱਲ ਰਹੀ ਹੈ ਕਿ ਪਟਿਆਲਿਓਂ ਚੱਲ ਰਹੀ ਹੈ ਕਿ ਚੰਡੀਗੜ੍ਹੋਂ ਚੱਲ ਰਹੀ ਹੈ। ਸੋ ਮੇਰੇ ਕਹਿਣ ਦਾ ਮਤਲਬ ਅੱਜ ਜਿਹੜੀ ਪੋਲ ਹੈ, ਜਿਹੜੀ ਕਹਿੰਦੇ ਸੀ ਸਾਡੇ ਕੋਲ ਤਾਂ ਬਹੁਤ ਐਕਸੈਸ ਪਾਵਰ ਹੈ, ਹੁਣ ਉਹ ਕਹਿੰਦੇ ਜਾਂਦੇ ਕਿ ਸ਼ਾਇਦ ਬਈ ਗਰਮੀ ਬਹੁਤ ਪੈ ਗਈ। ਗਰਮੀ ਤਾਂ ਆਏ ਵਾਰੀ ਪੈਂਦੀ ਹੈ। ਸੋ ਕਹਿਣ ਦਾ ਮਤਲਬ ਸਰਕਾਰ ਦੇ ਕੋਈ ਪੁਖਤਾ ਇੰਤਜ਼ਾਮਾਤ ਨਹੀਂ ਨੇ Ludhiana ਸ਼ਹਿਰ ਦੇ ਵਿੱਚ।
ਇੱਕ ਰੇਟ ਵੀ ਵਧਾ ਦਿੱਤੇ ਗਏ।
ਮੈਂ ਇਸ ਗੱਲ ਦੀ ਸਰਕਾਰ ਦੀ ਨਿਖੇਧੀ ਕਰਦਾ, ਡਿਪਾਰਟਮੈਂਟ ਦੀ ਨਿਖੇਧੀ ਕਰਨੀ ਚਾਹੁੰਦਾ ਕਿ ਇਸ ਤਰ੍ਹਾਂ ਦਾ ਕਦੇ ਨਹੀਂ ਹੋਇਆ ਕਿ ਅਠਾਰਾਂ ਅਠਾਰਾਂ ਘੰਟਿਆਂ ਦਾ ਜਿਹੜਾ ਇਹੋ ਜਿਹੇ ਸ਼ਹਿਰਾਂ ਦੇ ਵਿੱਚ, ਮਹਾਨਗਰਾਂ ਦੇ ਵਿੱਚ ਕੱਟ ਲੱਗਿਆ।
ਰੇਟ ਰੇ- ਰੇਟ ਵੀ ਵਧਾ ਦਿੱਤੇ ਗਏ ਨੇ
ਇੰਡਸਟਰੀ ਲਈ ਰੇਟ ਵਧਾਏ ਗਏ
ਰੇਟ
ਘਰੇਲੂ ਘਰੇਲੂ ਦੇ ਇੰਡਸਟਰੀ ਦੇ ਰੇਟ
ਸਾਰੇ
ਘਰੇਲੂ ਤੇ ਉਦਯੋਗਿਕ ਬਿਜਲੀ।
ਵਧਾ ਦਿੱਤੇ ਗਏ।
ਉਹ ਯਾਰ ਹਜੇ ਤਾਂ ਅੱਗੇ ਅੱਗੇ ਵੇਖੋ ਹੁੰਦਾ ਕੀ ਹੈ। ਇਹ ਕਹਿੰਦੇ ਖਜ਼ਾਨਾ ਫੁੱਲ ਹੈ, ਫਲਾਂ ਹੈ, ਇਹ ਹੈ, ਉਹ ਹੈ।
ਇਹ ਤਾਂ ਕਹਿੰਦੇ ਸ਼ਾਮ ਨੂੰ ਦੇਤੀ ਬਿਜਲੀ ਅਸੀਂ।
ਸੋ ਮੈਂ ਤਾਂ ਜਨਤਾ ਨੂੰ ਕਹਿਣਾ ਚਾਹੁੰਦਾ, ਜਿਹੜੀ ਮਾਫੀਆ ਵਾਲੀ ਬਿਜਲੀ ਹੈ, ਚਾਹੇ ਉਹ ਖੇਤਾਂ ਵਾਲੀ ਹੈ, ਚਾਹੇ ਉਹ ਘਰਾਂ ਵਾਲੀ ਹੈ, ਤੁਹਾਡੀਆਂ ਜੁੱਤੀਆਂ ਤੁਹਾਡੇ ਸਿਰ ਵਾਲਾ ਕੰਮ ਹੈ। ਇਧਰੋਂ ਫੜ ਲਓ, ਇਧਰੋਂ ਫੜ ਲਓ, ਉਹ ਘਰਾਂ ਚੋਂ ਤੁਹਾਨੂੰ ਵਧਾ ਵਧਾ ਕੇ ਤੁਹਾਡੇ ਤੋਂ ਲਈ ਜਾਂਦੇ।
ਐਮਪੀ ਸਾਹਿਬ, ਇੱਕ ਟੋਲ ਪਲਾਜ਼ੇ ਨੂੰ ਲੈ ਕੇ ਕੱਲ
ਉਹ ਯਾਰ ਇੱਕ ਸਵਾਲ ਤਾਂ ਪੂਰਾ ਹੋਣ ਦਿਓ। ਸੋ ਮੇਰੇ ਕਹਿਣ ਦਾ ਮਤਲਬ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਕਿਸੇ ਨੇ ਘਰੋਂ ਬਿਜਲੀ ਨਹੀਂ ਦੇਣੀ, ਨਾ ਰਾਜੇ ਵੜਿੰਗ ਨੇ, ਨਾ ਕੋਈ ਅਮਰਿੰਦਰ ਸਿੰਘ ਨੇ ਦਿੱਤੀ, ਨਾ ਕੋਈ Bhagwant Mann ਨੇ ਦਿੱਤੀ। ਇਹ ਸਾਰੀ ਜਿਹੜੀ ਇਹ ਲੋਕਾਂ ਦਾ ਕੰਮ ਹੈ। ਅਸੀਂ ਤਾਂ ਕੋਈ ਜਿਹੜਾ ਚੰਗਾ ਮੈਨੇਜਰ ਹੁੰਦਾ ਹੈ, ਦੇਸ਼ ਮੁੱਖ ਮੰਤਰੀ ਬਣਦਾ, ਉਹਨੂੰ ਚੰਗੇ ਤਰੀਕੇ ਨਾਲ ਡਿਸਟ੍ਰੀਬਿਊਟ ਕਰ ਲੈਂਦਾ ਲੋਕਾਂ ਦਾ ਪੈਸੇ ਨੂੰ। ਜਿਹੜਾ ਕੋਈ ਅਣਜਾਣ ਹੁੰਦਾ ਹੈ ਉਹ ਇਸ ਤਰ੍ਹਾਂ ਦਾ ਹੁੰਦਾ ਵੀ ਸਤਾਹਠ ਹਜ਼ਾਰ ਕਰੋੜ ਰੁਪਏ ਦਾ Punjab ਤੇ ਕਰਜ਼ਾ ਚੜ੍ਹਾਤਾ ਦੋ ਸਾਲਾਂ 'ਚ, ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਚੜ੍ਹਾਇਆ ਸੀ ਅਸੀਂ ਪੰਜਾਂ ਸਾਲਾਂ 'ਚ। ਇਹ ਮਾਂ ਦੇ ਸ਼ੇਰ ਐਸਾ ਬਦਲਾਵ ਲੈ ਕੇ ਆਏ, ਦੋ ਸਾਲਾਂ 'ਚ ਹੀ ਚੜ੍ਹਾਤਾ। ਫਿਰ ਇਲੈਕਟ੍ਰੀਸਿਟੀ ਪੂਰੀ ਨਹੀਂ ਹੋ ਰਹੀ, ਫਿਰ not only ਇਹੀ ਐਕਸਾਈਜ਼ ਡਿਊਟੀ ਵੀ ਵਧਾਈ ਹੈ ਪੈਟਰੋਲ ਡੀਜ਼ਲ ਤੇ ਪਹਿਲਾਂ।
ਪਹਿਲਾਂ
ਸੋ ਮੇਰੇ ਕਹਿਣ ਦਾ ਮਤਲਬ ਇਹ ਬਹੁਤ ਮਾੜਾ ਹਾਲ ਹੈ, ਕਿਉਂਕਿ ਕੋਈ ਵਿਅਕਤੀ ਗੱਲ ਤਾਂ ਹੈ ਹੀ ਨਹੀਂ, ਕੋਈ ਬੈਠ ਕੇ ਸੁਣਨ ਲਈ ਤਿਆਰ ਹੀ ਨਹੀਂ, ਵਿਚਾਰ ਕਰਨ ਲਈ ਤਿਆਰ ਨਹੀਂ।
ਇਹ ਤਾਂ ਕਹਿੰਦੇ ਟੂਲ ਅਸੀਂ ਬੰਦ ਕਰਤੇ।
ਰਾਜਾ ਜੀ, ਤੁਸੀਂ ਕਹਿ ਰਹੇ ਹੋ ਫੋਨ ਨੰਬਰ ਮੈਂ ਹੋਰ ਰਿਲੀਜ਼ ਕਰਨ ਲੱਗਿਆ ਲੋਕਾਂ ਦੀ ਸਹਾਇਤਾ ਲਈ।
ਹਾਂ, ਹਜੇ ਨਹੀਂ ਉਹ ਫੋਨ ਨੰਬਰ, ਮੈਨੂੰ ਇੱਕ ਦਿੱਲੀ ਦਾ ਨੰਬਰ ਮਿਲ ਦਿੱਲੀ ਨੰਬਰ ਮਿਲਿਆ, ਪਾਰਲੀਮੈਂਟ ਨੇ ਇਸ਼ੂ ਕੀਤਾ ਜਿਹੜਾ ਨੰਬਰ ਦਿੰਦੇ ਆ। ਸੋ ਆਉਣ ਵਾਲੇ ਸਮੇਂ 'ਚ ਅਸੀਂ ਕੀ ਕਰ ਰਹੇ ਹਾਂ ਕਿ ਮੈਂ ਹਰੇਕ ਹਲਕੇ ਦੇ ਦੋ ਦੋ ਢਾਈ ਢਾਈ ਸੌ ਪ੍ਰਮੁੱਖ ਆਗੂ ਸਾਹਿਬਾਨਾਂ ਦੇ ਉਹਦੇ 'ਚ ਨੰਬਰ ਫੀਡ ਕਰਾਂਗੇ, ਸਾਡੇ ਹਰੇਕ ਵਾਰਡ ਦੇ ਇੱਥੇ ਚਾਰ ਚਾਰ ਪੰਜ ਪੰਜ ਬੰਦਿਆਂ ਦੇ। ਔਰ ਹਾਇਰਾਰਕੀ ਦੇ ਮੁਤਾਬਕ ਪਹਿਲਾਂ ਸਾਡਾ ਬਲਾਕ ਪ੍ਰਧਾਨ ਹੈ, ਫਿਰ ਸਾਡਾ ਜ਼ਿਲ੍ਹਾ ਪ੍ਰਧਾਨ ਹੈ, ਫਿਰ ਸਾਡਾ ਉੱਥੇ ਕੰਟੈਸਟਡ ਕੈਂਡੀਡੇਟ ਹੈ ਜਿਵੇਂ ਪਾਂਡੇ ਸਾਹਿਬ ਹੈ।
ਅਗਰ ਕਿਤੇ ਲੱਗੇਗਾ ਕਿਸੇ ਨੂੰ ਵੀ ਰਾਜੇ ਵੜਿੰਗ ਦੀ ਜ਼ਰੂਰਤ ਹੈ ਇਹ ਇਹਨਾਂ ਸਾਰਿਆਂ ਤੋਂ ਬਾਅਦ, ਤਾਂ ਮੈਂ ਉਹਨਾਂ ਵਾਸਤੇ ਹਾਜ਼ਰ ਰਹਾਂਗਾ। ਕਿਸੇ ਦਾ ਵੀ ਟੈਲੀਫੋਨ ਆਏਗਾ ਤਾਂ ਸਾਡੇ ਕੋਲ ਨੰਬਰ ਫੀਡ ਹੋਏਗਾ ਕਿ ਫਲਾਂ ਬੰਦੇ। ਔਰ ਇਹਦਾ ਜਲਦੀ ਅਸੀਂ ਦਫ਼ਤਰ 'ਚ ਵੀ ਆਪਦੇ ਬੰਦੇ ਨਿਯੁਕਤ ਕਰ ਦਿਆਂਗੇ ਦੋ ਚਾਰ ਦਿਨਾਂ ਦੇ ਵਿੱਚ, ਤੇ ਉੱਥੇ ਦਫ਼ਤਰ 'ਚ ਵੀ ਕਿਸੇ ਨੂੰ ਕੋਈ ਜਾਇਆ ਕਰੇਗਾ ਤਾਂ ਉਹਦੀ ਜਿਹੜੀ ਐਪਲੀਕੇਸ਼ਨ ਹੈ ਉਹ ਐਡਰੈਸ ਹੋਇਆ ਕਰੂਗੀ।
ਸਰ, ਇੱਕ
ਐਮਪੀ ਸਾਹਿਬ, ਇੱਕ
ਕਿਸਾਨ ਕੱਲ
ਟੂਲ ਸਭ ਤੋਂ ਮਹਿੰਗਾ ਟੂਲ Ludhiana ਦਾ
ਟੋਲ ਪਲਾਜ਼ਾ ਸਭ ਤੋਂ ਮਹਿੰਗਾ Punjab ਦਾ ਲਾਡੋਵਾਲ,
ਕਿਸਾਨ ਕਾ
ਜੀ ਹੈਗਾ।
ਉਹਨੂੰ ਕਿਸਾਨ ਜਿਹੜੇ ਆ ਫ੍ਰੀ ਕਰਨ ਜਾ ਰਹੇ ਨੇ, ਉਹ ਕਹਿੰਦੇ ਪਰਚੀ ਦੇ
ਪ੍ਰੋਟੈਸਟ ਕਰਨ ਜਾ ਰਹੇ ਨੇ।
ਉਹ ਕਹਿੰਦੇ ਰੇਟ ਘਟਾਏ ਜਾਣ।
ਲਗਾਤਾਰ ਰੇਟ ਜਿਹੜੇ ਵੱਧ ਜਾਂਦੇ ਆ।
ਦੇਖੋ ਜੀ, ਕੋਈ ਨਾ ਕੋਈ ਤਾਂ ਉਹਦੇ ਤੇ ਚੈੱਕ ਐਂਡ ਬੈਲੈਂਸਸ ਹੋਣੇ ਚਾਹੀਦੇ ਆ ਸਰਕਾਰ ਦੇ ਕਿ ਇਸ ਤੋਂ ਐਕਸੀਡ ਨਹੀਂ ਤੁਸੀਂ ਕਰ ਸਕਦੇ। ਸੋ ਇਹਦੇ 'ਚ ਵੀ ਬਹੁਤ ਵੱਡੀਆਂ ਹੇਰਾ ਫੇਰੀਆਂ, ਜਦੋਂ ਮਰਜ਼ੀ ਨਾਲ ਟੋਲ ਪਲਾਜ਼ਾ ਵਾਲੇ ਆਪਣੀ ਮਰਜ਼ੀ ਨਾਲ ਵਧਾ ਦਿੰਦੇ ਆ। ਪਰ ਮੈਨੂੰ ਉਸ ਬਾਰੇ ਜਿਹੜਾ ਤੁਸੀਂ ਕਹਿ ਰਹੇ ਹੋ ਉਹਦੀ ਜਾਣਕਾਰੀ ਨਹੀਂ ਹੈ। ਬਟ ਅਗਰ ਉਹ ਇਸੇ ਤਰ੍ਹਾਂ ਕਰ ਰਹੇ ਕਿ ਆਪਣੀ ਮਰਜ਼ੀ ਨਾਲ ਰੇਟ ਵਧਾ ਰਹੇ ਆ, ਰੇਟ ਵਧਾ ਰਹੇ ਆ ਟੋਲ ਦਾ, ਪਰਚੀ ਦਾ, ਤੇ ਮਾੜੀ ਗੱਲ ਹੈ, ਨਹੀਂ ਹੋਣਾ ਚਾਹੀਦਾ। ਪੀਡਬਲਯੂਡੀ ਡਿਪਾਰਟਮੈਂਟ ਨੂੰ ਇਹਦੇ ਤੇ ਲੁੱਕ ਆਫਟਰ ਕਰਨਾ ਚਾਹੀਦਾ ਹੈ। ਮੈਂ ਵੀ ਪੀਡਬਲਯੂਡੀ ਨੂੰ ਅਗਰ ਇਸ ਤਰ੍ਹਾਂ ਦੀ ਗੱਲ ਹੈ, ਇਹਨੂੰ ਪੜਤਾਲ ਕਰਕੇ ਇੱਕ ਚਿੱਠੀ ਲਿਖਾਂਗਾ ਮਿਨਿਸਟਰ ਨੂੰ ਕਿ ਇਹਨੂੰ ਚੈੱਕ ਕਰੋ ਕਿ ਜੋ ਸਰਕਾਰ ਦੇ ਕਾਇਦੇ ਕਾਨੂੰਨ ਤੇ ਨਿਯਮਾਂ ਦੇ ਅਨੁਸਾਰ ਆ, ਉਨਾ ਹੀ ਟੋਲ ਲੈਣਾ ਚਾਹੀਦਾ।
ਠੀਕ ਹੈ ਜੀ।
ਧੰਨਵਾਦ ਬਹੁਤ ਹੈ।